ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰੇ ਪਿੰਡ ਬਖਤਗੜ੍ਹ ਬਾਈ ਕੋਲ ਇੱਕ ਕੱਟੀ ਆ ਅਤੇ ਇੱਕ ਕੱਟਾ ਵਿਕਾਊ ਆ ਜੀ, ਠੀਕ ਆ ਜੀ। ਬਾਈ ਨੇ ਦੋਨੇ ਨਗ ਹੀ ਦੇਣੇ ਆ ਅਤੇ ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਮੇਰਾ ਵੀ ਨਾਮ ਵੀਰੇ ਅਮਨਦੀਪ ਆ ਜੀ।
ਪਿੰਡ ਜੀ?
ਪਿੰਡ ਵੀਰੇ ਬਖਤਗੜ੍ਹ ਆ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਨੰਬਰ ਦੱਸੋ ਜੀ।
ਨੰਬਰ ਵੀਰੇ ਆਪਣਾ 99885 20407 ਜੀ।
ਦੁਬਾਰਾ ਫਿਰ ਦੱਸ ਦਿਓ।
99885 20407 ਜੀ।
ਠੀਕ ਹੈ ਜੀ। ਬਾਈ ਪਹਿਲਾਂ ਕੱਟੀ ਦਿਖਾ ਦਿਓ ਜੀ।
ਕੱਟੀ ਦਿਖਾਈਏ ਜੀ ਵੀਰੇ, ਖੋਲਣੀ ਹੈ ਜੀ?
ਹਾਂਜੀ, ਖੋਲ ਕੇ ਦਿਖਾ ਦਿਓ ਬਾਈ।
ਠੀਕ।
ਦੇਖ ਸਕਦੇ ਹੋ ਕੱਟੀ। ਕਿੰਨੇ ਟਾਈਮ ਦੀ ਵੀਰੇ ਇਹ?
ਕੱਟੀ ਵੀਰੇ ਆਪਣੀ ਇਹ 2 ਸਾਲ ਤੋਂ ਘੱਟ ਆ ਜੀ ਇਹ।
2 ਸਾਲ ਤੋਂ ਘੱਟ?
ਹਾਂਜੀ।
ਠੀਕ। ਬਾਈ ਦੇਖ ਸਕਦੇ ਹੋ ਮੋਹਰਾਂ ਚ ਆਉਂਦੀ ਆ, ਸਿੰਗ ਸੁੰਗ ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਤੇ ਪੂਛ ਪਾਸ ਜਮਾਂ ਬਲੈਕ ਆ, ਬਿਲਕੁਲ ਬਲੈਕ ਆ ਜੀ, ਦੇਖ ਸਕਦੇ ਹੋ। ਬਾਕੀ ਤੁਹਾਡੇ ਸਾਹਮਣੇ ਆ ਫੇਸ ਫੂਸ ਕੁਆਲਿਟੀ ਤੇ ਬਾਕੀ ਆਪਾਂ ਰੇਟ ਵੀ ਪੁੱਛਦੇ ਹਾਂ। ਹਾਂਜੀ ਬਾਈ, ਰੇਟ ਕੀ ਹੈ ਜੀ ਇਹਦਾ?
ਰੇਟ ਵੀਰੇ ਆਪਾਂ 30,000 ਮੰਗਦੇ ਹਾਂ ਜੀ।
30,000 ਬਾਈ ਰੇਟ ਮੰਗਦਾ, ਠੀਕ ਹੈ ਜੀ।
ਹਾਂਜੀ ਵੀਰੇ।
ਦੇਖ ਸਕਦੇ।
ਇਹ ਜਮਾਂ ਜੈਡ ਬਲੈਕ ਕੱਟੀ ਆ, ਬੂਥ ਬਾਤ ਕੱਟੀ ਲੰਮੀ ਆ, ਪਿਓਰ ਮੋਹਰਾ ਚ ਪੈਂਦੇ ਵੀਰੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਸਿੰਗ ਸੁੰਗ ਤੁਹਾਡੇ ਸਾਹਮਣੇ ਸਾਰਾ ਕੁਝ ਜੀ।
ਠੀਕ ਹੈ ਜੀ, ਠੀਕ ਹੈ ਜੀ। ਬਾਈ ਦੇਖ ਸਕਦੇ ਹੋ, ਬਾਈ ਜੀ ਨੇ ਰੇਟ ਮੰਗਿਆ 30,000, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ ਜੀ ਕਿਸੇ ਬਾਈ ਨੇ ਕੱਟੀ ਪਾਲਣ ਦਾ ਸ਼ੌਂਕੀ ਹੈ ਕੋਈ, ਠੀਕ ਹੈ ਜੀ। ਥਣ ਥੂਣ ਇਹਦੇ ਪੂਰੇ ਗੈਪ 'ਤੇ ਆ ਜੀ, ਦੇਖ ਸਕਦੇ ਹੋ ਥਣ ਥੂਣ, ਠੀਕ ਹੈ ਜੀ।
ਥਣ ਵੀ ਵੀਰੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਜੀ।
ਠੀਕ ਹੈ ਜੀ, ਦੇਖ ਲਈ ਥਣ ਤਾਂ ਦਿਖਾ ਤੇ, ਬਾਕੀ ਦਿਖਾ ਦਿਓ ਚਲੋ।
ਆਹ ਦੇਖ ਲਓ ਵੀਰੇ, ਥਣ ਤੋਂ ਪੂਰੇ ਗੈਪ ਚ ਇਹਦੇ।
ਠੀਕ ਹੈ ਜੀ, ਠੀਕ ਹੈ। ਹਾਂਜੀ ਬਾਈ, ਕੱਟਾ ਇਹਦਾ ਦੱਸ ਦਿਓ ਜੀ ਡਿਟੇਲ।
ਕੱਟਾ ਜੀ ਵੀਰੇ ਆਪਣੇ ਕੋਲੇ ਉਹ ਮੱਝ ਦਾ ਕੱਟਾ ਜੀ ਇਹ।
ਠੀਕ ਹੈ ਜੀ।
ਬੇਲ ਬੂਲ ਬਥੇਰੀ ਆ ਜੀ।
ਠੀਕ ਹੈ ਜੀ।
ਨੀਲੀਆਂ ਅੱਖਾਂ ਦਾ ਕੱਟਾ ਜੀ ਇਹ। ਅੱਖਾਂ ਨੀਲੀਆਂ ਵੀਰੇ ਕੱਟੇ ਦੀਆਂ ਆਪਣੇ ਦੀਆਂ।
ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ।
ਇਹ ਪਿਓਰ ਚ ਪੈਂਦਾ ਇਹ ਵੀ ਸਮਝ ਲਓ ਜੀ।
ਠੀਕ ਹੈ ਜੀ।
ਕੱਟਾ ਵੀਰੇ ਪੂਰਾ ਚੰਗਾ, 9 ਮਹੀਨਿਆਂ ਦਾ ਕੱਟਾ ਜੀ ਇਹ।
ਠੀਕ ਹੈ ਜੀ।
ਹਾਂਜੀ।
ਇਹਦਾ ਕੀ ਰੇਟ ਰੂਟ ਆ ਭਰਾ?
ਇਹਦਾ ਵੀਰੇ ਆਪਾਂ 15,000 ਰੁਪਏ ਮੰਗਦੇ ਜੀ।
ਠੀਕ ਹੈ ਜੀ।
ਹਾਂਜੀ।
ਮਾੜਾ ਸਾਈਡ 'ਤੇ ਦਿਖਾ ਦਈਏ, ਦੇਖ ਸਕਦੇ ਹੋ ਬਾਈ। ਬਾਈ ਕਹਿੰਦਾ 8-9 ਮਹੀਨੇ ਦਾ ਕੱਟਾ ਜੀ, ਦੇਖ ਸਕਦੇ ਹੋ ਤੋਰ ਤੂਰ ਕੇ ਇਹਦਾ। ਇਹਦਾ ਰੇਟ ਰੂਟ ਬਾਈ ਕੀ ਆ ਜੀ?
ਰੇਟ ਵੀਰੇ 15,000 ਮੰਗਦੇ ਜੀ ਆਪਾਂ।
ਠੀਕ ਹੈ ਜੀ। ਬਾਈ 15,000 ਰੁਪਇਆ ਰੇਟ ਆ। ਜੇ ਕੋਈ ਚਾਹਵਾਨ ਹੋਏ ਤਾਂ ਬਾਈ ਨਾਲ ਜ਼ਰੂਰ ਕਨੈਕਟ ਕਰੋ, ਠੀਕ ਹੈ ਜੀ। ਘਰੇ ਰੱਖਣ ਦਾ ਸ਼ੌਕੀਨ ਕੋਈ ਹੋਵੇ ਬੰਦਾ ਤਾਂ ਬਾਈ ਨਾਲ ਜ਼ਰੂਰ ਕਨੈਕਟ ਕਰੋ। ਬਾਈ ਜੀਤਾ ਫਾਰਮ TV Barnala ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ, ਓਕੇ ਬਾਏ।